ਸਵਾਗਤ ਆ ਕਿਸਾਨ ਵੀਰੋ ਤੁਹਾਡਾ Ekamnoor Dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਿਉਣ ਵਾਲਾ, ਜ਼ਿਲ੍ਹਾ ਜਲੈਰੂਆਂ, ਫਰੀਦਕੋਟ ਪੈ ਜਾਂਦਾ। ਕਿਸਾਨ ਵੀਰੋ, ਜਿਹੜੀ ਤੁਸੀਂ ਇਹ ਗਾਂ ਦੇਖ ਰਹੇ ਹੋ, ਇਹ ਫਾਰ ਸੇਲ ਹੈ। ਇਹ ਦੂਜਾ ਸੂਆ ਗਾਂ ਸੂ ਰਹੀ ਹੈ ਤੇ ਸੂਣ ਦੇ ਵਿੱਚ ਲਗਭਗ ਪੰਜ ਤੋਂ ਛੇ ਦਿਨ ਦਾ ਸਮਾਂ ਹਜੇ ਲੈਂਦੀ ਹੈ। ਦੁੱਧ ਦੀ ਗੱਲ ਕਰੀਏ ਤਾਂ ਕੰਪੈਸਿਟੀ ਦੁੱਧ ਦੀ ਇਹਦੀ ਸਤਾਰਾਂ ਅਠਾਰਾਂ ਕਿਲੋ ਦੀ ਹੈਗੀ ਹੈ। ਤੇ ਜਿਹੜਾ ਨੰਬਰ ਹੈ ਬਾਈ ਦਾ, ਆਪਾਂ ਸਕਰੀਨ ਤੇ ਲਾਵਾਂਗੇ, ਉਹ ਚੱਲੂਗਾ ਤੇ ਤੁਸੀਂ ਜਿਹੜੀ ਰਹਿੰਦੀ ਜਾਣਕਾਰੀ ਹੈ ਬਾਈ ਤੋਂ ਪ੍ਰਾਪਤ ਕਰ ਸਕਦੇ ਹੋ। ਬਾਕੀ ਗਾਂ ਗਰਮੀ ਰਹਿਤ ਹੈ, ਕ੍ਰੋਸ ਅੰਗ ਹੈ, ਜਰਸੀ ਤੇ ਐਚ ਐਫ ਦਾ ਕ੍ਰੋਸ ਹੈ। ਜਿਹੜਾ ਰੇਟ ਆ ਬਾਈ ਨੇ ਜਾਇਜ਼ ਰੱਖਿਆ, ਕੋਈ ਬਾਹਲਾ ਰੇਟ ਨਹੀਂ ਇਹਦਾ, ਪੈਂਹਠ ਹਜ਼ਾਰ ਰੁਪਈਆ ਮੁੱਲ ਕਰਦਾ ਬਾਈ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਵੀਡੀਓ ਵੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ।